ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ Malwa Airlines 'ਚ। ਮੇਰਾ ਨਾਮ ਹੈ ਹਰਵਿੰਦਰ ਸਿੰਘ ਤੇ ਮੈਂ Taxi ਚਲਾਉਣਾ ਹੈ। ਬਾਈ ਜੀ, ਗਰਮੀ ਤਾਂ Punjab 'ਚ ਬਹੁਤ ਹੋ ਚੁੱਕੀ ਹੈ, ਤਦ ਕਰਕੇ ਆਪਾਂ ਤਾਂ ਆਪਣਾ ਬੈਗ ਪੈਕ ਕਰਕੇ ਗੱਡੀ ਚੱਕ ਕੇ ਪਾਤੀ ਸਿੱਧੀ ਪਹਾੜਾਂ ਵੱਲ ਨੂੰ। ਅੱਜ ਦੀ ਸਵਾਰੀ ਆਪਾਂ ਨੇ ਪੰਚਕੂਲੇ ਤੋਂ ਪਿਕ ਕਰਨੀ ਸੀਗੀ। ਆਪਾਂ ਗੱਡੀ ਪਾਤੀ ਸਿੱਧੀ ਪੰਚਕੂਲੇ ਵੱਲ ਨੂੰ ਤੇ ਆਪਾਂ ਜਾਣਾ ਸੀਗਾ ਉੱਥੋਂ 3 ਤੋਂ 4 ਦਿਨ ਦੇ Tour ਤੇ, ਯਾਨੀ ਕਿ Shimla Manali. ਤੇ ਆਪਾਂ ਪਹੁੰਚ ਜਾਂਦੇ ਹਾਂ ਸਵਾਰੀ ਦੇ ਹੋਟਲ। ਆਪਾਂ ਨੇ ਤਾਂ ਬਾਈ ਆਪਣਾ ਬੈਗ ਪੂਰਾ ਪੈਕ ਕਰਕੇ ਲਿਆਂਦਾ ਸੀਗਾ, ਕੰਬਲ ਕੁੰਬਲ ਵੀ ਲੈ ਕੇ ਆਂਦੇ ਸੀਗੇ ਕਿਉਂਕਿ ਉੱਪਰ ਠੰਡ ਹੋਊਗੀ। ਤੇ ਸਵਾਰੀ ਦਾ ਸਮਾਨ ਲੋਡ ਕਰਕੇ, ਸਵਾਰੀ ਨੂੰ ਲੱਦ ਕੇ ਆਪਾਂ ਪਹੁੰਚ ਜਾਂਦੇ ਹਾਂ ਸ਼ਿਮਲੇ ਵਾਲੇ ਹਾਈਵੇ ਤੇ। ਹਲੇ ਅੱਧ ਤੱਕ ਜਾਣੀ ਹੈ ਕਿ ਮੀਂਹ ਪੈਣ ਲੱਗ ਜਾਂਦਾ ਹੈ, ਯਾਨੀ ਕਿ ਗਰਮੀ ਹੋ ਗਈ ਖਤਮ, ਠੰਡ ਵਾਲਾ ਮਾਹੌਲ ਹੋ ਚੁੱਕਿਆ ਸੀਗਾ ਚਾਲੂ। ਤੇ ਬਾਕੀ ਆਪਾਂ ਫਿਰ ਪੀਂਦੇ ਹਾਂ ਚਾਹ, ਨਾਲੇ ਲੈਂਦੇ ਹਾਂ ਸਵਾਦ ਮੌਸਮ ਦਾ। ਉਸ ਤੋਂ ਬਾਅਦ ਆਪਾਂ ਪਹੁੰਚ ਜਾਂਦੇ ਹਾਂ ਗੱਲਾਂ ਗੱਲਾਂ 'ਚ ਸ਼ਿਮਲੇ। ਸ਼ਿਮਲੇ ਜਾ ਕੇ ਵੀ ਬਾਈ ਬੱਦਲ ਬੁੱਦਲ ਪੂਰੇ ਹੋਏ ਹੋਏ ਸੀਗੇ, ਮਾਹੌਲ ਪੂਰਾ ਕਾਇਮ ਸੀਗਾ, ਟ੍ਰੈਫਿਕ ਬਹੁਤ ਘੱਟ ਸੀਗੀ ਕਿਉਂਕਿ ਆਫ ਸੀਜ਼ਨ ਸੀਗਾ। ਤੇ ਉਸ ਤੋਂ ਬਾਅਦ ਸਵਾਰੀ ਨੂੰ ਆਪਾਂ ਛੱਡਦੇ ਹਾਂ ਹੋਟਲ ਤੇ ਆਪਾਂ ਆ ਜਾਂਦੇ ਹਾਂ ਸਿੱਧਾ ਪਾਰਕਿੰਗ 'ਚ। ਉਸ ਤੋਂ ਬਾਅਦ ਆਪਾਂ ਬਾਹਰ ਜਾ ਕੇ ਦੇਖਦੇ ਹਾਂ ਕਿ ਮੌਸਮ ਵੀ ਹੁਣ ਪੂਰਾ ਸਾਫ਼ ਹੋ ਚੁੱਕਿਆ ਸੀਗਾ। ਬਾਕੀ ਆਪਾਂ ਰੋਟੀ ਰੂਟੀ ਖਾ ਕੇ ਰਾਤ ਨੂੰ ਬਾਈ ਪਾਰਕਿੰਗ 'ਚ ਹੀ ਗੱਡੀ 'ਚ ਸੌਂ ਜਾਂਦੇ ਹਾਂ। ਅਗਲੇ ਦਿਨ ਬਾਈ ਆਪਾਂ ਸਵੇਰੇ ਉੱਠ ਕੇ ਚੈੱਕ ਕਰਦੇ ਹਾਂ ਕਿ ਅੱਜ ਮੌਸਮ ਪੂਰਾ ਨਿੱਖਰ ਚੁੱਕਿਆ ਸੀਗਾ। ਸਵੇਰੇ ਰੈਡੀ ਸ਼ੈਡੀ ਹੋ ਕੇ ਆਪਾਂ ਆਪਣੀ ਕਰਦੇ ਹਾਂ ਚਾਹ ਦਾ ਜੁਗਾੜ। ਚਾਹ ਆਪਾਂ ਨੂੰ ਮਿਲ ਜਾਂਦੀ ਹੈ, ਵਿਊ ਦਾ ਨਜ਼ਾਰਾ ਲੈਂਦੇ ਲੈਂਦੇ ਆਪਾਂ ਪੀਂਦੇ ਹਾਂ ਚਾਹ। ਤੇ ਅੱਜ ਆਪਾਂ ਨੇ ਸਵਾਰੀ ਨੂੰ ਲੈ ਕੇ ਜਾਣਾ ਸੀਗਾ ਕੁਫਰੀ, ਕੁਫਰੀ ਦਿਖਾਉਣ। ਤੇ ਆਪਣੀ ਸਵਾਰੀ ਵੈਸੇ ਜਾਖੂ ਟੈਂਪਲ ਟਾਈਮ ਨਾਲ ਹੀ ਉੱਠ ਕੇ ਦੇਖਣ ਚੱਲ ਗਈ ਸੀਗੀ, ਆਪਾਂ ਰਸਤੇ 'ਚ ਪਿਕ ਕਰ ਲਿਆ ਸੀਗਾ ਸਵਾਰੀ ਨੂੰ। ਬਾਕੀ ਆਪਾਂ ਸ਼ਿਮਲੇ ਬਾਈ ਹੋਲੀ ਵਾਲੇ ਦਿਨ ਗਏ ਸੀਗੇ। ਸ਼ਿਮਲੇ ਬਾਈ ਹੋਲੀ ਵਾਲੇ ਦਿਨ ਪੂਰੀਆਂ ਰੌਣਕਾਂ ਸ਼ੌਣਕਾਂ ਲੱਗੀਆਂ ਹੋਈਆਂ ਸੀਗੀਆਂ, ਹਿਮਾਚਲੀਆਂ ਨੇ ਪੂਰਾ ਗਾਹ ਪਾਇਆ ਹੋਇਆ ਸੀਗਾ ਹੋਲੀ ਵਾਲੇ ਦਿਨ। ਬਾਕੀ ਕੁਫਰੀ ਜਾਣ ਦੇ ਵਿੱਚ ਅੱਧ ਰਸਤੇ 'ਚ ਇਹ ਵਿਊ ਪੁਆਇੰਟ ਆਉਂਦਾ ਹੈ ਤੇ ਆਪਾਂ ਨੇ ਵੀ ਸਵਾਰੀ ਨੂੰ ਵਿਊ ਪੁਆਇੰਟ ਦਿਖਾਉਣ ਲਈ ਰੋਕ ਲਿਆ ਸੀਗਾ। ਤੁਸੀਂ ਵਿਊ ਚੈੱਕ ਕਰ ਸਕਦੇ ਹੋ ਕਿੰਨਾ ਘੈਂਟ ਹੈ। ਜਿਹੜੇ ਬੰਦੇ ਨੇ ਤਾਂ ਅੱਖੀਂ ਦੇਖ ਲਿਆ, ਉਹ ਤਾਂ ਹਿੱਲਣ ਨੂੰ ਦਿਲ ਨਹੀਂ ਕਰੂਗਾ ਇੱਥੋਂ। ਆਪਣੀ ਸਵਾਰੀ ਵੀ ਫੋਟੋਆਂ ਫੂਟੋਆਂ ਖਿਚਾ ਰਹੀ ਸੀਗੀ। ਆਪਾਂ ਸਵਾਰੀ ਨੂੰ ਫਿਰ ਤੋਂ ਗੱਡੀ 'ਚ ਬਿਠਾ ਕੇ ਗੱਡੀ ਪਾ ਦਿੰਦੇ ਸਿੱਧੀ ਕੁਫਰੀ ਵੱਲ ਨੂੰ। ਕੁਫਰੀ ਜਾਂਦੇ ਸਾਰ ਪਹਿਲਾਂ ਤਾਂ ਆਪਾਂ ਬਾਈ ਮੈਗੀ ਖਾਂਦੇ ਆ। ਪਹਾੜਾਂ 'ਚ ਜਾ ਕੇ ਮੈਗੀ ਖਾਣ ਦਾ ਨਜ਼ਾਰਾ ਤਾਂ ਵੱਖਰਾ ਹੀ ਹੁੰਦਾ ਆ। ਆਪਣੀ ਸਵਾਰੀ ਤਾਂ ਵੈਸੇ ਘੋੜੇ ਘੂੜੇ ਕਰਕੇ ਉੱਪਰ ਵਿਊ ਪੁਆਇੰਟ ਦੇਖਣ ਚੱਲ ਗਈ ਸੀਗੀ ਕੁਫਰੀ। ਆਪਾਂ ਗੱਡੀ 'ਚ ਹੀ ਆ ਕੇ 1-1.5 ਘੰਟਾ ਰੈਸਟ ਕਰ ਲਈ ਸੀਗੀ। ਉਸ ਤੋਂ ਬਾਅਦ ਸਵਾਰੀ ਆਪਣੀ ਵਾਪਸ ਆ ਜਾਂਦੀ ਹੈ। ਸਵਾਰੀ ਨੂੰ ਫਿਰ ਤੋਂ ਬਿਠਾ ਕੇ ਆਪਾਂ ਗੱਡੀ ਪਾ ਦਿੰਦੇ ਸਿੱਧੀ ਸ਼ਿਮਲੇ ਵੱਲ ਨੂੰ। ਇੰਨੇ ਨੂੰ ਸਵਾਰੀ ਕਹਿੰਦੀ ਕਿ ਆਪਾਂ ਨੇ ਰੋਟੀ ਰੂਟੀ ਖਾਧੀ ਨਹੀਂ। ਤੇ ਸ਼ਿਮਲੇ ਤੋਂ ਅੱਧ 'ਚ ਆਉਂਦੇ ਹੋਏ ਢਲੀ ਕੋਲੇ ਆਪਾਂ ਰਿਜ਼ੋਰਟ 'ਚ ਬ੍ਰੇਕ ਮਾਰ ਲੈਂਦੇ ਹਾਂ। ਆਪਣੀ ਸਵਾਰੀ ਰੋਟੀ ਰੂਟੀ ਖਾ ਰਹੀ ਸੀ, ਆਪਾਂ ਨੂੰ ਤਾਂ ਭੁੱਖ ਹੈ ਨਹੀਂ ਸੀ, ਤਾਂ ਕਰਕੇ ਆਪਾਂ ਨੇ ਸੈਂਡਵਿਚ ਤੇ ਕੌਫੀ ਲੈ ਲਈ ਸੀਗੀ। ਬਾਕੀ ਸਵਾਰੀ ਨੂੰ ਸਵਾਰੀ ਦਾ ਹੋਟਲ ਛੱਡ ਦਿੰਦੇ ਹਾਂ। ਉਸ ਤੋਂ ਬਾਅਦ ਆ ਕੇ ਆਪਾਂ ਥੋੜ੍ਹੀ ਰੈਸਟ ਕਰਦੇ ਹਾਂ ਤੇ ਵਿਊ ਦਾ ਲੈਂਦੇ ਹਾਂ ਨਜ਼ਾਰਾ। ਰਾਤ ਦੇ ਤਾਂ ਪੂਰਾ ਘੈਂਟ ਵਿਊ ਸੀਗਾ। ਤੇ ਉਸ ਤੋਂ ਬਾਅਦ ਆਪਾਂ ਗੱਡੀ ਪਾ ਦਿੰਦੇ ਹਾਂ ਸਿੱਧੀ ਰੋਟੀ ਪੈਕ ਕਰਾਉਣ ਲਈ। ਰੋਟੀ ਰੂਟੀ ਪੈਕ ਕਰਾ ਕੇ ਆਪਾਂ ਰੋਟੀ ਰੂਟੀ ਖਾਂਦੇ ਹਾਂ ਤੇ ਅਗਲੇ ਦਿਨ ਆਪਾਂ ਨੇ Manali ਨੂੰ ਨਿਕਲਣਾ ਸੀਗਾ। ਬਾਕੀ ਬਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ ਜੀ। ਮਿਲਦੇ ਹਾਂ ਅਗਲੇ ਬਲੌਗ 'ਚ।